ਮੈਂ ਗੁਰਦੀਪ ਸਿੰਘ, ਐਕਸ ਆਰਮੀ ਸੂਬੇਦਾਰ, ਪਿੰਡ ਬਸੀ ਗੁਜਰਾਂ, ਇਸ ਟਾਈਮ ਚਮਕੌਰ ਸਾਹਿਬ ਵਿਖੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ SOI ਦੇ ਵਿੱਚ ਬਤੌਰ ਕੈਂਪਸ ਮੈਨੇਜਰ ਡਿਊਟੀ ਕਰ ਰਿਹਾ ਹਾਂ। ਇਸ ਡਿਊਟੀ ਦੇ ਦੌਰਾਨ ਜੋ ਪਿਛਲੇ ਸਮੇਂ ਦੇ ਵਿੱਚ ਪ੍ਰਿੰਸੀਪਲਾਂ ਦੇ ਉੱਪਰ ਬਹੁਤ ਜ਼ਿਆਦਾ ਵਰਕ ਲੋਡ ਸੀ, ਉਸ ਨੂੰ ਘੱਟ ਕਰਨ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਉਪਰਾਲਾ ਕੀਤਾ ਹੈ ਕਿ ਐਕਸ ਆਰਮੀ ਜੋ JCO ਸਾਹਿਬਾਨ ਆਰਮੀ ਦੀ ਸਰਵਿਸ ਦੇ ਦੌਰਾਨ ਆਪਣਾ ਐਕਸਪੀਰੀਅੰਸ ਲੈ ਕੇ ਆਏ ਹਨ, ਉਹਨਾਂ ਦਾ ਐਕਸਪੀਰੀਅੰਸ ਦਾ ਵਰਤੋਂ ਅਸੀਂ ਆਪਣੇ ਸਕੂਲਾਂ ਦੇ ਵਿੱਚ ਕਰੀਏ। ਸੋ ਉਹਨਾਂ ਨੇ ਬਤੌਰ ਕੈਂਪਸ ਮੈਨੇਜਰ ਹਾਇਰ ਸੈਕੰਡਰੀ ਸਕੂਲਾਂ ਦੇ ਵਿੱਚ ਐਕਸ ਆਰਮੀ JCO ਸਾਹਿਬਾਨਾਂ ਨੂੰ ਅਪੁਆਇੰਟਮੈਂਟ ਕੀਤੀ, ਜਿਸ ਦੇ ਨਾਲ ਜੋ ਸਕੂਲ ਦੇ ਪ੍ਰਿੰਸੀਪਲ ਹਨ, ਉਹਨਾਂ ਦੇ ਉੱਪਰ ਜੋ ਵਰਕਲੋਡ ਸੀ ਮੈਨੇਜਮੈਂਟ ਦਾ, ਉਹ ਬਹੁਤ ਜ਼ਿਆਦਾ ਘੱਟ ਹੋਇਆ ਹੈ। ਅਸੀਂ ਆਪਣੀ ਤਨਦੇਹੀ ਨਾਲ ਜੋ ਵੀ ਆਪਣਾ ਐਕਸਪੀਰੀਅੰਸ ਹੈ, ਉਸ ਦਾ ਵਰਤੋਂ ਕਰਦੇ ਹੋਏ ਸਕੂਲ ਦੀ ਮੈਨੇਜਮੈਂਟ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰੀਦੀ ਹੈ ਅਤੇ ਬੱਚਿਆਂ ਨੂੰ ਗਾਈਡੈਂਸ ਕਰੀਦਾ ਹੈ ਕਿ ਕਿਸ ਤਰੀਕੇ ਨਾਲ ਅੱਗੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪਣਾ ਮੁਕਾਮ ਹਾਸਲ ਕਰ ਸਕਦੇ ਹੋ। ਉਸ ਤੋਂ ਇਲਾਵਾ ਜੋ ਸਾਡੇ ਸਕੂਲ ਦੇ ਵਿੱਚ ਮੈਨੇਜਮੈਂਟ ਦੇ ਕੰਮ ਚੱਲਦੇ ਹਨ ਜਾਂ ਵਰਕ ਦੇ ਕੰਮ ਚੱਲਦੇ ਹਨ, ਉਹ ਦਾ ਸਾਰਾ ਜੋ ਵੀ ਮੈਨੇਜਮੈਂਟ ਹੈ, ਉਸ ਦੀ ਦੇਖ ਰੇਖ ਅਸੀਂ ਆਪਣੀ ਤਨਦੇਹੀ ਨਾਲ ਕਰੀਦੀ ਹੈ। ਉਸ ਤੋਂ ਇਲਾਵਾ ਜਿੱਦਾਂ ਮਿਡ ਡੇ ਮੀਲ ਹੋਇਆ, ਆਪਣੇ ਸਕੂਲ ਦਾ ਸਟਾਫ ਹੋਇਆ, ਉਹਨਾਂ ਦੇ ਨਾਲ ਸਾਰਿਆਂ ਦੇ ਨਾਲ ਤਾਲਮੇਲ ਬਣਾ ਕੇ ਰੱਖੀਦਾ ਹੈ। ਪ੍ਰਿੰਸੀਪਲ ਵੱਲੋਂ ਜੋ ਵੀ ਕੰਮ ਦਿੱਤਾ ਜਾਂਦਾ ਹੈ, ਉਸ ਨੂੰ ਅਸੀਂ ਆਪਣੇ ਜੋ ਵੀ ਐਕਸਪੀਰੀਅੰਸ ਹੈ, ਉਸ ਦੇ ਨਾਲ ਸਿਰੇ ਚੜ੍ਹਾਉਣ ਦੀ ਕੋਸ਼ਿਸ਼ ਕਰੀਦੀ ਹੈ। ਬਾਕੀ ਜੋ ਭਗਵੰਤ ਮਾਨ ਸਰਕਾਰ ਨੇ ਇਹ ਉਪਰਾਲਾ ਕੀਤਾ ਹੈ, ਇਸ ਲਈ ਅਸੀਂ ਭਗਵੰਤ ਮਾਨ ਸਰਕਾਰ ਦੇ ਧੰਨਵਾਦੀ ਹਾਂ।